ਸਾਡਾ ਇੰਚਾਰਜ ਸਾਹਿਬ, ਇੱਕ ਹੈਲਪਰ ਤੇ ਦੋ ਕੁੜੀਆਂ।
ਠੀਕ ਹੈ।
ਹਾਂਜੀ ਸਰ।
ਤੇ ਇਹਦੇ ਵਿੱਚ
ਬਾਰਾਂ ਤੋਂ ਹੈਲਪਲਾਈਨ ਤੋਂ ਡਾਇਰੈਕਟ ਕਾਲ ਆਉਂਦੀ ਹੈ ਹੈੱਡਕੁਆਟਰ ਤੋਂ। ਕਾਲ ਵੀ ਆਉਂਦੀ ਹੈ ਤੇ ਸਾਡੇ WhatsApp ਤੇ ਪੂਰਾ ਡਿਟੇਲ ਆਉਂਦੀ ਹੈ, ਕਿਹਨੇ ਫੋਨ ਕੀਤਾ, ਕੀ ਹੋਇਆ, ਕਿਹੜਾ ਐਕਸੀਡੈਂਟ ਹੋਇਆ, ਤਾਂ ਉਹਦੇ ਮੁਤਾਬਿਕ ਅਸੀਂ ਪਹੁੰਚਦੇ ਹਾਂ ਸਿੱਧਾ ਲੋਕੇਸ਼ਨ ਤੇ। ਸਮਾਨ ਹੈ, ਉਹਨੂੰ ਫਸਟ ਏਡ ਦੇ ਕੇ ਰੋਡ ਕਲੀਅਰ ਕਰਾਉਣਾ, ਜੇ ਕੋਈ ਗੱਡੀ ਰੋਡ ਤੇ ਖੜੀ ਹੈ, ਐਕਸੀਡੈਂਟ ਹੋ ਗਏ, ਉਹਨੂੰ ਸਾਈਡ ਤੇ ਕਰਨਾ, ਜ਼ਿਆਦਾ ਜ਼ਖਮੀ ਹੈ ਉਹਨੂੰ ਆਪਾਂ ਸਟ੍ਰੈਚਰ ਸਟ੍ਰੈਚਰ ਤੇ ਪਾ ਕੇ ਲੈ ਜਾ ਸਕੀਏ।
ਹਾਂ, ਅਸੀਂ ਤਾਂ ਫਿਰ ਜਦੋਂ ਕਾਲ ਆ ਗਈ ਕੰਟਰੋਲ ਰੂਮ ਤੇ, ਮਿੰਟੋ ਮਿੰਟੀ ਪੰਜ ਛੇ ਮਿੰਟ ਵਿੱਚ ਪਹੁੰਚ ਜਾਈਦਾ। ਦਾ ਨਹੀਂ ਤਾਂ ਹੁਣ ਤਾਂ ਮਿੰਟੋ ਮਿੰਟੀ ਗੱਡੀ ਜਾਂਦੀ, ਚੱਕ ਕੇ ਉਹਨੂੰ ਅਗਲੇ ਨੂੰ ਹਸਪੀਟਲ ਜਾਂ ਉਹਨੂੰ ਫਸਟ ਏਡ ਬਾਕਸ ਦੇ ਦੇਣਾ। ਫਸਟ ਏਡ ਉਹਨੂੰ ਦੇਈਦਾ, ਸਾਡੇ ਕੋਲ ਸਮਾਨ ਪਿਆ।
The summer news ਦੇ ਦੇਖਦੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਅੱਜ ਅਸੀਂ ਰਿਐਲਿਟੀ ਚੈੱਕ ਕਰਨ ਜਾ ਰਹੇ ਹਾਂ ਕਿਉਂਕਿ summer News ਦੇ ਵੱਲੋਂ, ਕਿਉਂਕਿ ਅੱਗੇ ਲੋਕ ਸਭਾ ਚੋਣਾਂ ਆਉਣ ਵਾਲੀਆਂ, ਉਸ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਜਾਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਵੀ ਪਹਿਲ ਕਦਮੀਆਂ ਕੀਤੀਆਂ ਜਾ ਰਹੀਆਂ ਨੇ ਲੋਕਾਂ ਨੂੰ ਸਰਵਿਸ ਦੇਣ ਵਾਸਤੇ, ਲੋਕਾਂ ਦੀ ਹੈਲਪ ਵਾਸਤੇ ਕਿਹੜੀਆਂ ਕਿਹੜੀਆਂ ਸੁਵਿਧਾ ਲਿਆਈਆਂ ਜਾ ਰਹੀਆਂ। ਅੱਜ ਅਸੀਂ ਲੁਧਿਆਣਾ ਰੋਡ ਜਾ ਰਹੇ ਸੀ, ਅਚਾਨਕ ਇੱਕ ਗੱਡੀ ਖੜੀ ਦਿਖੀ ਹੈ, ਉਹਦੇ ਬਾਰੇ ਦੇਖਾਂਗੇ ਕਿ ਇਹ ਗੱਡੀਆਂ ਲੋਕਾਂ ਵਾਸਤੇ ਲਾਹੇਵੰਦ ਨੇ, ਲੋਕਾਂ ਵਾਸਤੇ ਕੋਈ ਹੈਲਪ ਆਉਂਦ ਕਰਦੀਆਂ ਨੇ, ਕੁਝ ਲੋਕਾਂ ਦੀ ਮਦਦ ਕਰਨ ਵਾਸਤੇ ਇਹ ਗੱਡੀਆਂ ਵਿੱਚ ਕੋਈ ਸੁਵਿਧਾ ਹੈਗੀ ਹੈ ਜਾਂ ਨਹੀਂ ਹੈ, ਕਿਉਂਕਿ ਕਰੋੜਾਂ ਰੁਪਇਆ ਸਰਕਾਰ ਨੇ ਲਗਾਇਆ ਹੈ। ਨਵੀਆਂ ਗੱਡੀਆਂ ਜਿਹੜੀਆਂ ਕਿ ਟੋਇਟਾ ਦੀਆਂ ਨਵੀਆਂ ਓਪਨ ਗੱਡੀਆਂ ਜਿਹੜੀਆਂ ਕਿ ਸਰਕਾਰ ਵੱਲੋਂ ਪੰਜਾਬ ਪੁਲਿਸ ਨੂੰ ਦਿੱਤੀਆਂ ਗਈਆਂ ਨੇ, ਨਵੀਆਂ ਜਿਹੜੀਆਂ ਕਿ SSF ਫੋਰਸ ਬਣਾਈ ਗਈ ਹੈ, ਸੜਕ ਸੁਰੱਖਿਆ ਫੋਰਸ ਸਰਕਾਰ ਵੱਲੋਂ ਪੰਜਾਬ ਸੀਐਮ ਮਾਨ ਵੱਲੋਂ ਜਿਹੜੀ ਕਿ ਇਹ ਪਹਿਲ ਕਦਮੀ ਕੀਤੀ ਗਈ ਹੈ ਵੀ ਲੋਕਾਂ ਦੀ ਸੜਕ ਦੇ ਉੱਪਰ ਜਿਹੜੇ ਲੋਕਾਂ ਦਾ ਐਕਸੀਡੈਂਟ ਹੁੰਦਾ ਆ ਉਹਨਾਂ ਨੂੰ ਫਟਾਫਟ ਹਸਪਤਾਲ ਪਹੁੰਚਾਉਣ ਦੀ, ਪਹਿਲਾਂ ਹੀ ਮੌਕੇ ਤੇ ਉਹਨਾਂ ਨੂੰ ਫਸਟ ਏਡ ਕਿੱਟ ਦੇਣ ਦੀ, ਉਸ ਤੋਂ ਬਾਅਦ ਲੋਕਾਂ ਨੂੰ ਹਸਪਤਾਲ ਪਹੁੰਚਾਉਣ ਤੱਕ ਇਹ ਜਿਹੜੀ ਗੱਡੀ ਹੈ ਮਦਦ ਦੇ ਵਿੱਚ ਆਉਂਦੀ ਹੈ। ਸੋ ਬਿਲਕੁਲ ਤੁਹਾਨੂੰ ਦਿਖਾਉਂਦੇ ਆ, ਪੂਰੀ ਟੀਮ ਹੈ ਨਜ਼ਰ ਆ ਰਹੀ ਹੈ। ਸੋ ਗੱਲਬਾਤ ਵੀ ਕਰਾਂਗੇ ਕੌਣ ਕੌਣ ਨੇ ਇਸ ਗੱਡੀ ਦੇ ਵਿੱਚ, ਕਿੰਨੇ ਮੈਂਬਰ ਹੁੰਦੇ ਆ, ਇਸ ਗੱਡੀ ਦੇ ਵਿੱਚ ਕੀ ਕੁਝ ਹੁੰਦਾ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਕਾਂਸਟੇਬਲ ਗੌਰਵ ਜਾਖੜ।
ਗੌਰਵ ਜੀ, ਇਹ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਗੱਡੀ ਦੇ ਨਾਲ ਜੁੜੇ ਹੋਏ ਕੰਮ ਕਰਦੇ ਹੋਏ?
ਸਾਨੂੰ ਇਹਦੇ ਨਾਲ ਜੁੜੇ ਹੋਏ ਤਕਰੀਬਨ ਡੇਢ ਮਹੀਨਾ ਹੋ ਗਿਆ ਸਰ।
ਅੱਛਾ ਜੀ, ਜਦੋਂ ਤੋਂ ਇਹ ਲਾਂਚ ਹੋਈ ਹੈ।
ਹਾਂਜੀ, ਜਦੋਂ ਇੱਕ ਫਰਵਰੀ ਤੋਂ ਲਾਂਚ ਹੋਈ ਹੈ, ਸਾਨੂੰ ਹੁਣ ਡੇਢ ਮਹੀਨਾ ਹੋ ਚੱਲਿਆ।
ਜੇ ਆਪਾਂ ਗੱਲ ਕਰੀਏ ਇਸ ਗੱਡੀ ਦੇ ਵਿੱਚ ਤੁਹਾਡੇ ਮੁਲਾਜ਼ਮਾਂ ਦੀ ਕਿੰਨੀ ਟੀਮ ਹੁੰਦੀ ਹੈ?
ਸਰ, ਸਾਡੇ ਮੁਲਾਜ਼ਮਾਂ ਦੀ ਪੰਜ ਟੀਮ ਹੁੰਦੀ ਹੈ, ਇੱਕ ਡਰਾਈਵਰ, ਇੱਕ ਸਾਡਾ ਇੰਚਾਰਜ ਸਾਹਿਬ, ਇੱਕ ਹੈਲਪਰ ਤੇ ਦੋ ਕੁੜੀਆਂ।
ਠੀਕ ਹੈ।
ਹਾਂਜੀ ਸਰ।
ਤੇ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਕੀ ਕੀ ਸਮਾਨ ਹੁੰਦਾ ਆ, ਜੇ ਆਪਾਂ ਸਭ ਤੋਂ ਪਹਿਲਾਂ ਸਮਾਨ ਦੀ ਬਾਅਦ ਚ ਗੱਲ ਕਰਦੇ ਹਾਂ, ਪਹਿਲਾਂ ਇਹੀ ਗੱਲ ਕਰਦੇ ਹਾਂ ਵੀ ਸਭ ਤੋਂ ਪਹਿਲਾਂ ਤੁਸੀਂ ਸਰਵਿਸ ਪੁਆਇੰਟ ਤੱਕ ਕਿਵੇਂ ਪਹੁੰਚਦੇ ਹੋ?
ਸਰ, ਸਾਡੇ ਕੋਲ ਇੱਕ ਸੌ ਬਾਰਾਂ ਤੋਂ ਹੈਲਪਲਾਈਨ ਤੋਂ ਡਾਇਰੈਕਟ ਕਾਲ ਆਉਂਦੀ ਹੈ ਹੈੱਡਕੁਆਟਰ ਤੋਂ। ਕਾਲ ਵੀ ਆਉਂਦੀ ਹੈ ਤੇ ਸਾਡੇ WhatsApp ਤੇ ਪੂਰਾ ਡਿਟੇਲ ਆਉਂਦੀ ਹੈ, ਕਿਹਨੇ ਫੋਨ ਕੀਤਾ, ਕੀ ਹੋਇਆ, ਕਿਹੜਾ ਐਕਸੀਡੈਂਟ ਹੋਇਆ, ਤਾਂ ਉਹਦੇ ਮੁਤਾਬਿਕ ਅਸੀਂ ਪਹੁੰਚਦੇ ਹਾਂ ਸਿੱਧਾ ਲੋਕੇਸ਼ਨ ਤੇ।
ਠੀਕ ਹੈ। ਤੇ ਤੁਸੀਂ ਕਿੰਨੇ ਸਮੇਂ ਦੇ ਵਿੱਚ ਵਿੱਚ ਉੱਥੇ ਪਹੁੰਚ ਜਾਂਦੇ ਹੋ?
ਹਾਂਜੀ ਸਰ, ਸਾਡਾ ਲਾਸਟ ਟਾਈਮ ਐਵਰੇਜ ਰਿਕਾਰਡ ਕੀਤਾ ਸੀਗਾ ਤਾਂ ਸਵਾ ਛੇ ਮਿੰਟ ਸਾਡੀ ਐਵਰੇਜ ਆਈ ਸੀਗੀ ਸਰ ਪਹੁੰਚਣ ਤੇ, ਛੇ ਤੋਂ ਸੱਤ ਮਿੰਟ।
ਠੀਕ ਹੈ, ਮਤਲਬ ਛੇ ਤੋਂ ਸੱਤ ਮਿੰਟ ਦੇ ਵਿੱਚ ਤੁਸੀਂ ਉਸ ਪੁਆਇੰਟ ਤੇ ਪਹੁੰਚ ਜਾਂਦੇ ਹੋ।
ਜੀ ਸਰ, ਐਗਜ਼ੈਕਟਲੀ।
ਠੀਕ ਹੈ, ਫਿਰ ਉਸ ਤੋਂ ਬਾਅਦ ਦੀ ਅੱਗੇ ਦੀ ਪ੍ਰਤੀਕਿਰਿਆ ਕੀ ਹੁੰਦੀ ਹੈ?
ਸਰ, ਸਭ ਤੋਂ ਪਹਿਲਾਂ ਉੱਥੇ ਪਹੁੰਚ ਕੇ ਸਾਡਾ ਇਹ ਦੇਖਣਾ ਕਿ ਕਿਹਨੂੰ ਸੱਟ ਫੇਟ ਲੱਗੀ ਹੈ। ਜੇ ਕਿਸੇ ਨੂੰ ਜ਼ਿਆਦਾ ਲੱਗੀ ਹੈ ਤਾਂ ਐਂਬੂਲੈਂਸ ਨੂੰ ਉੱਥੇ ਬੁਲਾਇਆ ਜਾਏ, ਤੇ ਮਾੜੀ ਮੋਟੀ ਲੱਗੀ ਹੈ ਤਾਂ ਸਾਡੇ ਕੋਲ ਫਸਟ ਏਡ ਦਾ ਸਾਰਾ ਸਮਾਨ ਹੈ, ਉਹਨੂੰ ਫਸਟ ਏਡ ਦੇ ਕੇ ਰੋਡ ਕਲੀਅਰ ਕਰਾਉਣਾ, ਜੇ ਕੋਈ ਗੱਡੀ ਰੋਡ ਤੇ ਖੜੀ ਹੈ, ਐਕਸੀਡੈਂਟ ਹੋ ਗਏ, ਉਹਨੂੰ ਸਾਈਡ ਤੇ ਕਰਨਾ, ਉਹ ਸਾਰਾ ਕੰਮ ਕਰਵਾਉਣਾ।
ਜੇ ਕੋਈ ਜ਼ਿਆਦਾ ਜ਼ਖਮੀ ਹੈ, ਉਹਨੂੰ ਫਿਰ ਤੁਸੀਂ ਹਸਪੀਟਲ?
ਉਹਨੂੰ ਉਹਨੂੰ ਆਪਾਂ ਸਿਵਲ ਹਸਪੀਟਲ ਪਹੁੰਚਾਉਂਦੇ ਹਾਂ ਸਰ ਮਿੰਟੋ ਮਿੰਟ।
ਠੀਕ ਹੈ। ਸੋ ਬਿਲਕੁਲ ਇੱਕ ਵਾਰ ਅਸੀਂ ਗੱਡੀ ਦੇ ਵਿੱਚ ਵੀ ਤੁਹਾਨੂੰ ਦਿਖਾਉਂਦੇ ਹਾਂ, ਪਿੱਛੇ ਦੋ ਜਿਹੜੀਆਂ ਕਿ ਲੇਡੀ ਮੁਲਾਜ਼ਮ ਵੀ ਮੌਜੂਦ ਨੇ, ਇੰਚਾਰਜ ਸਾਹਿਬ ਨੇ ਇਹਨਾਂ ਦੇ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਵਿੱਚ ਕੈਮਰਾ ਵੀ ਜਿਹੜਾ ਕਿ ਲੱਗਿਆ ਹੋਇਆ ਆ। ਬਿਲਕੁਲ ਤੁਹਾਨੂੰ ਸੁਵਿਧਾਵਾਂ ਦਿਖਾਵਾਂਗੇ। ਬਿਲਕੁਲ ਨਾਲ ਲੇਡੀ ਦੋ ਜਿਹੜੀਆਂ ਕਿ ਪੰਜਾਬ ਪੁਲਿਸ ਦੀਆਂ ਮੁਲਾਜ਼ਮ ਨੇ, ਉਹ ਵੀ ਨਾਲ ਤਾਇਨਾਤ ਨੇ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਵਿੱਚ ਕੀ ਕੁਝ ਸਮਾਨ ਹੈ, ਜਿੰਨਾ ਵੀ ਸਮਾਨ ਹੈ ਸਾਰੀ ਗੱਲਬਾਤ ਕਰਾਂਗੇ ਕੀ ਕੁਝ ਗੱਡੀ 'ਚ ਸਮਾਨ ਹੈ। ਸੋ ਬਿਲਕੁਲ ਇੱਕ ਵਾਰ ਗੱਡੀ ਖੋਲ ਕੇ ਦਿਖਾਉਂਦੇ ਆ ਗੱਡੀ ਦੇ ਵਿੱਚ ਕੀ ਕੁਝ ਸਮਾਨ ਹੈ। ਸੋ ਬਿਲਕੁਲ ਸੋ ਬਿਲਕੁਲ ਗੌਰਵ, ਜੇ ਆਪਾਂ ਗੱਲ ਕਰੀਏ ਇਹ ਗੱਡੀ ਦੇ ਵਿੱਚ ਕਿਹੜੀ ਕਿਹੜੀ ਫੈਸਿਲਿਟੀ ਹੈ ਜਿਹੜੀ ਕਿ?
ਸਰ, ਇਹਦੇ ਕੋਲ ਹਰ ਤਰ੍ਹਾਂ ਦੀ ਫੈਸਿਲਿਟੀ ਹੈ। ਸਾਡੇ ਕੋਲ ਆਹ ਹੈੱਡਕੁਆਟਰ ਤੋਂ ਲੱਗਿਆ ਹੋਇਆ ਸਰ ਡਾਇਰੈਕਟ ਕਾਲ ਵਾਸਤੇ, ਤੇ ਸਾਡੇ ਕੋਲ ਡੈਸ਼ ਕੈਮ ਲੱਗਿਆ ਹੋਇਆ।
ਹਾਂ ਹੂੰ ਸਭ ਤੋਂ ਪਹਿਲਾਂ ਇਹਦੇ ਨਾਲ ਜਦੋਂ ਤੁਹਾਨੂੰ ਕਾਲ ਆਉਂਦੀ ਹੈ।
ਕਾਲ ਆਉਂਦੀ ਹੈ, ਜੇ ਕਾਲ ਅਸੀਂ ਨਾ ਚੱਕ ਪਾਏ, ਸਾਡੇ ਕੋਲ ਇਹਦੇ ਕੋਲ ਵੀ ਇਨਫੋਰਮੇਸ਼ਨ ਆਉਂਦੀ ਹੈ ਡਾਇਰੈਕਟ ਆਪਣਾ ਕਿੱਥੇ ਐਕਸੀਡੈਂਟ ਹੋਇਆ, ਕਿੱਥੇ ਨਹੀਂ, ਅਸੀਂ ਪਹੁੰਚ ਸਕਦੇ ਹਾਂ ਮਿੰਟੋ ਮਿੰਟ।
ਠੀਕ ਹੈ, ਠੀਕ ਹੈ, ਤੁਹਾਡੇ ਕੋਲ ਪਹਿਲਾਂ ਵਾਇਰਲੈਸ ਸੈੱਟ ਹੋ ਗਿਆ, ਉਸ ਤੋਂ ਬਾਅਦ ਗਲਵਸ ਹੋ ਗਏ, ਕੀ ਕੁਝ ਆ ਜਿਹੜੀ ਮਤਲਬ ਫਸਟ ਏਡ ਕਿੱਟ ਦਾ ਕੀ ਕੀ ਸਮਾਨ ਹੈ?
ਤੇ ਗਲਵਜ਼ ਹੋ ਗਏ, ਫਸਟ ਏਡ ਕਿਟ 'ਚ ਸਰ ਸਾਡੇ ਕੋਲ ਗਲਵਜ਼ ਹੈ, ਬੇਸਿਕਸ ਪੂਰੀ ਫਸਟ ਏਡ ਕਿਟ ਹੈ ਸਰ, ਐਵਰੀਥਿੰਗ ਉਸ ਇੰਕਲੂਡ ਹੈ। ਦੋ ਫਸਟ ਏਡ ਕਿਟ ਹੈ ਸਾਡੇ ਕੋਲ ਤੇ ਇੱਕ ਸਟ੍ਰੈਚਰ ਹੈ ਸਰ ਫੋਲਡੇਬਲ ਸਾਡੇ ਕੋਲ, ਜੇ ਜ਼ਿਆਦਾ ਜ਼ਖਮੀ ਆ ਉਹਨੂੰ ਆਪਾਂ ਸਟ੍ਰੈਚਰ ਸਟ੍ਰੈਚਰ ਤੇ ਪਾ ਕੇ ਲੈ ਜਾ ਸਕੀਏ।
ਠੀਕ ਹੈ, ਹਾਂ। ਸੋ ਬਿਲਕੁਲ ਜਿਵੇਂ ਕਿ ਬਹੁਤ ਮਹਿੰਗੀ ਜਿਹੜੀ ਟੋਇਟਾ ਦੀ ਕਾਰ ਹੈ, ਪੰਜਾਬ ਪੁਲਿਸ ਨੂੰ ਜਿਹੜੀ ਕਿ ਨਵੀਂ ਐਸ ਐਸ ਜਿਹੜੀ ਟੀਮ ਨੂੰ ਦਿੱਤੀ ਗਈ। ਤੁਸੀਂ ਦੇਖ ਸਕਦੇ ਹੋ ਗਲਵਸ ਹੈ ਜਿਹੜੇ ਕਿ ਮੁਲਾਜ਼ਮ ਵਾਸਤੇ ਜਿਹੜੀ ਕਿ ਇਸ ਟੀਮ ਦੇ ਵਿੱਚ ਹੁੰਦੇ ਆ। ਉਸ ਤੋਂ ਬਾਅਦ ਫਸਟ ਏਡ ਕਿੱਟ ਹੈ। ਸੋ ਬਿਲਕੁਲ ਜਿਵੇਂ ਕਿ ਇਹਨਾਂ ਨੂੰ ਪਹਿਲਾਂ ਕਾਲ ਆਉਂਦੀ ਹੈ ਵਾਇਰਲੈਸ ਸੈੱਟ ਤੇ ਜਾਂ ਇਹਨਾਂ ਦੇ WhatsApp group ਬਣੇ ਹੋਏ ਨੇ, ਕਾਲ ਆਉਣ ਤੋਂ ਬਾਅਦ ਜਿਵੇਂ ਕਿ ਅੱਗੇ ਵਧਦੇ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਵਿੱਚ ਕੈਮਰਾ ਵੀ ਲੱਗਿਆ ਹੋਇਆ ਆ। ਜਿਸ ਪੁਆਇੰਟ ਤੇ ਪਹੁੰਚਦੇ ਨੇ, ਜਿਵੇਂ ਕਿ ਦੱਸਿਆ ਛੇ ਮਿੰਟ ਦੀ ਸਰਵਿਸ ਹੈ ਇਹਨਾਂ ਦੀ, ਛੇ ਮਿੰਟ ਦੇ ਵਿੱਚ ਵਿੱਚ ਇਹ ਉਸ ਪੁਆਇੰਟ ਤੇ ਪਹੁੰਚਦੇ ਨੇ ਇਸ ਗੱਡੀ ਨੂੰ ਲੈ ਕੇ ਜਿੱਥੇ ਕੋਈ ਹਾਦਸਾ ਵਾਪਰਿਆ ਹੁੰਦਾ। ਉਸ ਤੋਂ ਬਾਅਦ ਇਹ ਯਾਨੀ ਕਿ ਮਰੀਜ਼ਾਂ ਨੂੰ ਹੋਸਪਿਟਲ ਪਹੁੰਚਾਉਂਦੇ ਨੇ। ਅਗਰ ਕੋਈ ਹਲਕੀ ਫੁਲਕੀ ਸੱਟ ਸੱਟ ਫੇਟ ਹੁੰਦੀ ਹੈ ਤਾਂ ਉਸ ਉਸ ਦੀ ਉੱਥੇ ਹੀ ਮੱਲਮ ਪੱਟੀ ਕਰ ਦਿੱਤੀ ਜਾਂਦੀ ਹੈ, ਜਾਂ ਅਗਰ ਵੱਧ ਹੁੰਦੀ ਹੈ ਤਾਂ ਉਸ ਨੂੰ ਉਸ ਵਿਅਕਤੀ ਨੂੰ ਜਿਹੜਾ ਕਿ ਹੋਸਪਿਟਲ ਪਹੁੰਚਾ ਦਿੱਤਾ ਜਾਂਦਾ ਜਾਂ ਦੂਸਰੀ ਗੱਡੀ ਬੁਲਾ ਕੇ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਨਾਲ ਜਿਹੜੀ ਕਿ ਫੋਰਸਿਸ ਟੀਮਾਂ ਮੌਜੂਦ ਨੇ, ਇੱਧਰ ਪਿੱਛੇ ਪਾਣੀ ਵਾਲਾ ਕੈਂਪਰ ਜਿਹੜਾ ਰੱਖਿਆ ਹੋਇਆ ਆ, ਨਾਲ ਹੋਰ ਸਟ੍ਰੈਚਰ ਵੀ ਜਿਹੜੇ ਅੱਜ ਮਿਲ ਚੁੱਕੇ ਨੇ ਇਹਨਾਂ ਨੂੰ, ਜਿਵੇਂ ਕਿ ਇਹਨਾਂ ਨੇ ਦੱਸਿਆ। ਸੋ ਬਿਲਕੁਲ ਸੋ ਤੁਸੀਂ ਦੇਖ ਸਕਦੇ ਹੋ ਪੰਜਾਬ ਸਰਕਾਰ ਵੱਲੋਂ ਜਿਹੜੀ ਕਿ ਇਹ ਬਹੁਤ ਵੱਡੀ ਇੱਕ ਕਹਿ ਸਕਦੇ ਹਾਂ ਵਧੀਆ ਲੋਕਾਂ ਵਾਸਤੇ, ਲੋਕਾਂ ਦੀ ਮਦਦ ਵਾਸਤੇ ਵਧੀਆ ਜਿਹੜੀ ਇੱਕ ਗੱਡੀ ਚਲਾਈ ਗਈ ਹੈ। ਇੱਕ ਸੌ ਬਾਰਾਂ ਤੇ ਐਮਰਜੈਂਸੀ ਕਾਲ ਹੈ ਜੀ, ਪੰਜਾਬ ਪੁਲਿਸ ਹੈ, ਸੜਕ ਸੁਰੱਖਿਆ ਫੋਰਸ। ਸੜਕ ਸੁਰੱਖਿਆ ਫੋਰਸ ਜਿਵੇਂ ਕਿ ਗੌਰਵ ਜੀ ਨੇ ਦੱਸਿਆ, ਬਹੁਤ ਬਰੀਕੀ ਦੇ ਨਾਲ ਦੱਸਿਆ ਵੀ ਕੱਲੀ ਕੱਲੀ ਸਾਡੇ ਕੋਲ ਫਸਟ ਏਡ ਕਿੱਟ ਦਾ ਸਮਾਨ ਹੁੰਦਾ ਆ, ਗਲਵਸ ਪਾ ਕੇ ਜਿਵੇਂ ਕਿ ਪ੍ਰੋਪਰ ਜਿਹੜੀ ਵੀ ਘਟਨਾ ਵਾਲੀ ਥਾਂ ਹੁੰਦੀ ਹੈ, ਉੱਥੇ ਜਾ ਕੇ ਆਪਣੀ ਪੂਰੀ ਸੇਫਟੀ ਦੇ ਨਾਲ ਗਲਵਸ ਪਾ ਕੇ ਲੋਕਾਂ ਦੀ ਜਿਹਨੇ ਜੇ ਤਾਂ ਘੱਟ ਸੱਟ ਲੱਗੀ ਹੋਵੇ, ਉਸੇ ਹਿਸਾਬ ਨਾਲ ਮੌਕੇ ਤੇ ਫਸਟ ਏਡ ਕਿੱਟ ਦਿੰਦੇ ਨੇ, ਉਹਨਾਂ ਨੂੰ ਮੱਲਮ ਪੱਟੀ ਕਰਦੇ ਨੇ। ਅਗਰ ਜ਼ਿਆਦਾ ਸੱਟ ਹੁੰਦੀ ਹੈ ਜਾਂ ਉਹਨੂੰ ਹਸਪੀਟਲ ਪਹੁੰਚਾਉਣਾ ਪੈਂਦਾ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ। ਐਂਬੂਲੈਂਸ ਦੇ ਜ਼ਰੀਏ ਵੱਡੇ ਹਸਪਤਾਲ ਜਿਹੜਾ ਕਿ ਮਰੀਜ਼ ਨੂੰ ਤੁਰੰਤ ਸ਼ਿਫਟ ਕੀਤਾ ਜਾਂਦਾ। ਬਹੁਤ ਵੱਡੀ ਗੱਲ ਹੈ। ਚੰਡੀਗੜ੍ਹ ਪੁਲਿਸ ਜਿਵੇਂ ਕਿ ਦਾਅਵਾ ਕਰਦੀ ਹੈ, ਪਹਿਲਾਂ ਚੰਡੀਗੜ੍ਹ ਪੁਲਿਸ ਦੀ ਅੱਠ ਮਿੰਟ ਦੀ ਸਰਵਿਸ ਹੁੰਦੀ, ਉਸ ਤੋਂ ਬਾਅਦ ਪੰਜ ਮਿੰਟ ਦੀ, ਉਸ ਤੋਂ ਬਾਅਦ ਹੋਰ ਵੀ ਜਿਵੇਂ ਘਟਦੀਆਂ ਨੇ, ਪਰ ਉਹ ਚੰਡੀਗੜ੍ਹ ਦਾ ਏਰੀਆ ਬਹੁਤ ਛੋਟਾ ਹੈ, ਪਰ ਉੱਥੇ ਕਾਫੀ ਵੱਡੇ ਪੱਧਰ ਤੇ ਜਿਹੜੀਆਂ ਕਿ ਪੀਸੀਆਰ ਤੇ ਐਂਬੂਲੈਂਸ ਦੀ ਸਰਵਿਸ ਹੈ ਜਿਹੜੀ ਚੰਡੀਗੜ੍ਹ ਪੁਲਿਸ ਦੀ। ਪਰ ਪੰਜਾਬ ਪੁਲਿਸ ਵੱਲੋਂ ਜਿਹੜੀ ਕਿ ਸੀਐਮ ਮਾਨ ਵੱਲੋਂ ਜਿਹੜੀ ਕਿ ਪਹਿਲੀ ਇਹ ਪਹਿਲ ਕਦਮੀ ਜਿਹੜੀ ਕਿ ਉਠਾਈ ਗਈ ਹੈ ਪੰਜਾਬ ਦੇ ਵਿੱਚ SSF, ਜਿਹੜੀ ਕਿ ਸੜਕ ਸੁਰੱਖਿਆ ਫੋਰਸ, ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਐਂਬੂਲੈਂਸ ਚੱਲਦੀਆਂ ਨੇ ਜਾਂ ਹੋਰ ਕਾਫੀ ਗੱਡੀਆਂ ਜਿਹੜੀਆਂ ਕਿ ਚੱਲਦੀਆਂ ਨੇ ਵੀ ਕਿਤੇ ਕੋਈ ਸੜਕ ਹਾਦਸਾ ਵਾਪਰ ਜੇ ਤਾਂ ਪੁਲਿਸ ਪਹੁੰਚਦੀ ਹੈ, ਪੀਸੀਆਰ ਗੱਡੀ ਪਹੁੰਚਦੀ ਹੈ, ਪਰ ਇਹ ਗੱਡੀਆਂ ਜਿਹੜੀਆਂ ਕਿ ਪੁਲਿਸ ਵੱਲੋਂ ਸਪੈਸ਼ਲ ਲਗਾਈਆਂ ਗਈਆਂ ਨੇ। ਸੋ ਜੁੜੇ ਰਹੋ Summer News ਦੇ ਨਾਲ। ਜਿਵੇਂ Summer News ਦੀ ਟੀਮ ਵੱਲੋਂ ਇਹ ਜਿਹੜਾ ਕਿ ਰਿਐਲਿਟੀ ਚੈੱਕ ਕੀਤਾ ਗਿਆ ਕਿ ਇਹਨਾਂ ਗੱਡੀਆਂ ਦੇ ਵਿੱਚ ਕਿਹੜੇ-ਕਿਹੜੇ ਸਮਾਨ ਉਪਲਬਧ ਨੇ, ਉਸੇ ਤਰ੍ਹਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ ਪੰਜਾਬ ਦੇ ਵਿੱਚ ਹੋਰ ਕਿਵੇਂ ਦੀ ਫੈਸਿਲਿਟੀ ਹੈ। ਇੰਚਾਰਜ ਸਾਹਿਬ ਨਾਲ ਵੀ ਗੱਲਬਾਤ ਕਰ ਰਹੇ ਹਾਂ। ਇੰਚਾਰਜ ਸਾਹਿਬ, ਕੀ ਨਾਮ ਹੈ ਜੀ ਆਪਣਾ?
ਮਿਹਰਚੰਦ ਜੀ।
ਮਿਹਰਚੰਦ ਜੀ, ਕਿਵੇਂ ਦੇਖਦੇ ਹੋ, ਕਿਵੇਂ ਦਾ ਤੁਹਾਨੂੰ ਤਜਰਬਾ ਲੱਗਦਾ ਹੈ ਔਰ ਰੋਜ਼ਾਨਾ ਕਿੰਨੇ ਕੁ ਤੁਹਾਨੂੰ ਹਾਦਸੇ ਦੇਖਣ ਨੂੰ ਮਿਲਦੇ ਜਿੱਥੇ ਤੁਸੀਂ ਪਹੁੰਚਦੇ ਹੋ?
ਅਸੀਂ ਤਾਂ ਜੀ ਹਫ਼ਤੇ ਰੋਜ਼ ਪੰਜ ਛੇ ਹੋ ਜਾਂਦੇ ਜੀ।
ਅੱਛਾ ਜੀ,
ਹਾਂ, ਅਸੀਂ ਤਾਂ ਫਿਰ ਜਦੋਂ ਕਾਲ ਆ ਗਈ ਕੰਟਰੋਲ ਰੂਮ ਤੇ ਮਿੰਟੋ ਮਿੰਟੀ ਪੰਜ ਛੇ ਮਿੰਟ ਵਿੱਚ ਪਹੁੰਚ ਜਾਈਏ।
ਪਹੁੰਚ ਜਾਂਦੇ ਹੋ। ਤੇ ਤੁਹਾਡਾ ਏਰੀਆ ਕਿੰਨੇ ਕਿਲੋਮੀਟਰ ਦਾ ਤੁਹਾਨੂੰ ਜਿਹੜਾ ਏਰੀਆ?
ਹਾਂਜੀ, ਪਹੁੰਚ ਜਾਂਦੇ। ਸਾਡਾ ਏਰੀਆ ਖਾਨਪੁਰ ਚੌਂਕ ਤੋਂ ਲੈ ਕੇ ਮਾਨਖੇੜੀ ਤੱਕ ਹੈ ਜੀ।
ਠੀਕ ਹੈ, ਮਤਲਬ ਨੌ ਦਸ ਕਿਲੋਮੀਟਰ ਦੇ।
ਹਾਂਜੀ, ਨੌ ਦਸ ਕਿਲੋਮੀਟਰ। ਹਾਂਜੀ ਹਾਂਜੀ।
ਠੀਕ ਹੈ। ਤੇ ਕਿਵੇਂ ਕਿਵੇਂ ਦੇ ਅਗਰ ਜੇ ਕੋਈ ਵੱਧ ਜ਼ਿਆਦਾ ਕਈ ਵਾਰੀ ਹਾਦਸਾ ਹੋ ਜਾਂਦਾ ਪਿੱਛੇ?
ਉਹ ਹਾਦਸਾ ਹੋ ਜਾ ਉਹਨੂੰ ਲੈ ਕੇ ਜੀ, ਜੇ ਤਾਂ ਜੇ ਮਾੜਾ ਮੋਟਾ ਤਾਂ ਫਸਟ ਏਡ ਬਾਕਸ ਦੇ ਫਸਟ ਏਡ ਦੇ ਦਈਦਾ ਜੀ, ਜੇ ਫਸਟ ਏਡ ਨਹੀਂ ਤਾਂ ਦੂਜੇ ਨੂੰ ਲੈ ਕੇ ਸਰਕਾਰੀ ਹਸਪੀਟਲ ਲੈ ਜੀਦਾ ਖਰੜ।
ਠੀਕ ਹੈ, ਠੀਕ ਹੈ।
ਹਾਂਜੀ,
ਨਹੀਂ ਤੇ ਫਿਰ ਜੇ ਕੋਈ ਜ਼ਿਆਦਾ ਹੋਏ ਐਂਬੂਲੈਂਸ ਵੀ ਬੁਲਾ ਲੈਂਦੇ?
ਐਂਬੂਲੈਂਸ ਵੀ ਹੈਗੀ ਹੈ ਜੀ ਸਾਡੇ ਲਾਗੇ।
ਠੀਕ ਹੈ, ਐਂਬੂਲੈਂਸ ਬੁਲਾ ਲੈਂਦੇ।
ਹਾਂਜੀ ਹਾਂਜੀ ਹਾਂ
ਠੀਕ ਹੈ। ਤੇ ਇਹ ਫਿਰ ਤੁਹਾਨੂੰ ਕੰਟਰੋਲ ਰੂਮ ਤੋਂ ਕਾਲ ਆਉਂਦੀ ਹੈ ਕਿ ਜਾਂ ਸਿੱਧੀ ਵੀ ਆ ਜਾਂਦੀ ਹੈ?
ਹਾਂ, ਕੰਟਰੋਲ ਰੂਮ ਤੋਂ ਨਹੀਂ, ਰਾਹਗੀਰ ਵੀ ਦੱਸ ਜਾਂਦੇ ਫਿਰ ਵੀ ਚਲੇ ਜਾਈਦਾ, ਨਹੀਂ ਕੰਟਰੋਲ ਰੂਮ ਤੇ ਜੇ ਆ ਜਾਵੇ ਮੈਸੇਜ ਤਾਂ ਅਸੀਂ ਚਲੇ ਮਿੰਟੋ ਮਿੰਟ ਹੀ ਜਾਈਦਾ।
ਤੁਸੀਂ, ਤੁਹਾਡਾ ਤਜਰਬਾ ਬਹੁਤ ਲੱਗਦਾ, ਤੁਸੀਂ ਕਾਫੀ ਲੰਬੇ ਸਮੇਂ ਤੋਂ ਪੰਜਾਬ ਪੁਲਿਸ ਸੇਵਾ ਨਿਭਾ ਰਹੇ ਹੋ, ਕਿਵੇਂ ਦਾ ਤਜਰਬਾ ਲੱਗਦਾ? ਕਿਉਂਕਿ ਪਹਿਲਾਂ ਪੀਸੀਆਰ ਪਹੁੰਚਦੀ ਸੀ, ਹੁਣ ਕੱਲੀ ਸੜਕ ਸੁਰੱਖਿਆ ਵਾਸਤੇ ਮਾਨ ਸਾਹਿਬ ਵੱਲੋਂ ਇਹ ਗੱਡੀਆਂ ਦਿੱਤੀਆਂ ਗਈਆਂ, ਕਿਵੇਂ ਦਾ ਤਜਰਬਾ ਲੱਗਦਾ?
ਬਹੁਤ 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 ਵਧੀਆ ਚੀਜ਼ ਹੈ ਜੀ ਲੋਕਾਂ ਦੀ ਸਹੂਲਤ ਵਾਸਤੇ, ਕਿਉਂ ਕਈ ਵਾਰ ਐਕਸੀਡੈਂਟ ਹੁੰਦਾ ਕੋਈ ਚੱਕਦਾ ਨਹੀਂ ਤਾਂ ਹੁਣ ਤਾਂ ਮਿੰਟੋ ਮਿੰਟ ਗੱਡੀ ਜਾਂਦੀ, ਚੱਕ ਕੇ ਉਹਨੂੰ ਅਗਲੇ ਨੂੰ ਹਸਪੀਟਲ ਜਾਂ ਉਹਨੂੰ ਫਸਟ ਏਡ ਬਾਕਸ ਦੇ ਦਿੱਤਾ। ਫਸਟ ਏਡ ਉਹਨੂੰ ਦੇਈਦਾ, ਸਾਡੇ ਕੋਲ ਸਮਾਨ ਪਿਆ ਮੈਡੀਕਲ ਵਾਲਾ, ਉਹ ਨਾਲ ਦੀ ਨਾਲ ਦੇ ਦੇ।
ਮਤਲਬ ਉਹਨੂੰ ਮੁੱਢਲੀ ਸਹਾਇਤਾ ਸਾਰੀ ਦੇ ਕੇ।
ਹਾਂ ਦੇ, ਹਾਂ ਜੀ, ਹਾਂ ਦੇ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਇਹ ਗੱਡੀ ਹੈ, ਜਿਵੇਂ ਕਿ ਦੋ ਨਾਲ ਲੇਡੀਜ਼ ਮੁਲਾਜ਼ਮ ਨੇ, ਦੋ ਇੱਕ ਉਹਨਾਂ ਦੇ ਸੀਨੀਅਰ ਬੌਸ ਨੇ, ਨਾਲ ਦੋ ਮੁਲਾਜ਼ਮ ਹੋਰ ਨੇ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਸਾਨੂੰ ਨੌ ਦਸ ਕਿਲੋਮੀਟਰ ਦਾ ਏਰੀਆ ਮਿਲਿਆ ਹੋਇਆ ਆ ਤੇ ਪੰਜ ਤੋਂ ਛੇ ਮਿੰਟ ਦੇ ਵਿੱਚ ਇਹ ਘਟਨਾ ਵਾਲੀ ਜਿਹੜੀ ਕਿ ਥਾਂ ਤੇ ਪਹੁੰਚ ਜਾਂਦੇ ਨੇ। ਜਾਂ ਤਾਂ ਜਿਵੇਂ ਕਿ ਗੱਡੀ ਦੇ ਵਿੱਚ ਕੈਮਰੇ ਪ੍ਰੋਪਰ ਜਿਹੜੀ ਕਿ ਸੁਵਿਧਾ ਸਾਨੂੰ ਜਿਹੜੀ ਕਿ ਗੱਡੀ 'ਚ ਦੇਖਣ ਨੂੰ ਮਿਲੀ ਹੈ, ਪਾਣੀ, ਸਟ੍ਰੈਚਰ, ਕੈਮਰੇ ਗੱਡੀ 'ਚ ਲੱਗੇ ਹੋਏ ਆ। ਠੀਕ ਹੈ ਜੀ। ਉਸ ਤੋਂ ਇਲਾਵਾ ਇਹਨਾਂ ਨੂੰ ਵਾਇਰਲੈਸ ਸੈੱਟ ਮਿਲੇ ਹੋਏ ਨੇ।
ਗੱਡੀਆਂ ਸਾਫ਼ ਸੁਥਰੀਆਂ ਕਾਰਾਂ ਨੇ ਅੰਦਰੋਂ ਵੀ, ਮਤਲਬ ਕਿਸੇ ਤਰ੍ਹਾਂ ਦੀ ਜੇ ਆਪਾਂ ਕਹਿ ਦਈਏ ਵੀ ਕਿਤੇ ਵੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ, ਜਿਵੇਂ ਇਹਨਾਂ ਨੇ ਦੱਸਿਆ, ਪੰਜ ਤੋਂ ਛੇ ਮਿੰਟ 'ਚ ਇਹਨਾਂ ਵੱਲੋਂ ਪਹੁੰਚਿਆ ਜਾਂਦਾ। ਅੰਦਰ ਜਿਵੇਂ ਦੇਖਿਆ ਗੱਡੀ 'ਚ ਫਸਟ ਏਡ ਕਿੱਟ, ਔਰ ਰੋਜ਼ਾਨਾ ਇਹਨਾਂ ਵੱਲੋਂ ਦੱਸਿਆ ਵੀ ਕਈ ਵਾਰੀ ਚਾਰ ਪੰਜ ਘਟਨਾਵਾਂ ਵਾਪਰ ਜਾਂਦੀਆਂ, ਪੰਜ ਪਰ ਪੰਜ ਤੋਂ ਛੇ ਮਿੰਟ 'ਚ ਇਹਨਾਂ ਵੱਲੋਂ ਉੱਥੇ ਪਹੁੰਚ ਕਰ ਲਿੱਤੀ ਜਾਂਦੀ ਹੈ ਤੇ ਮਰੀਜ਼ ਨੂੰ ਜਲਦੀ ਤੋਂ ਜਲਦੀ ਜਿਹੜਾ ਕਿ ਹਸਪਤਾਲ ਪਹੁੰਚਾਇਆ ਜਾਂਦਾ, ਨਹੀਂ ਤੇ ਉਸੇ ਟਾਈਮ ਉਹਨੂੰ ਮੁੱਢਲੀ ਸਹੂਲਤ ਜਿਹੜੀ ਕਿ ਦਿੱਤੀ ਜਾਂਦੀ ਹੈ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਠਾੜੂ, ਦਾ summer news, ਖਰੜ।